ਇਨਸਾਨਾਂ ਦੀ ਗੱਲ ਇੱਕ ਪਾਸੇ, ਕੁਦਰਤ ਨੇ ਪਾਸਾ ਵੱਟ ਲਿਆ। ਜੋ ਨਾਲ ਨਾਲ ਸਦਾ ਚੱਲਦਾ ਸੀ, ਪਰਛਾਵਾਂ ਪਿੱਛੇ ਹਟ ਗਿਆ। ਇੱਕ ਝੱਖੜ ਚੰਦਰਾ ਰੋੜ੍ਹ ਗਿਆ ਉਹ ਸਭ ਕੁਝ ਮੇਰੇ ਪੱਲੇ ਦਾ। ਰੱਬਾ ਵੇ ਤੇਰੀ ਦੁਨੀਆ ਵਿੱਚ ਮੇਰਾ ਜੀਅ ਨਹੀਂ ਲੱਗਦਾ ਕੱਲੇ ਦਾ। ਉਹ ਕਿਹੜਾ ਵੇਲਾ ਲੰਘਿਆ ਏ ਜੋ ਅੱਖ ਮੇਰੀ ਹੁਣ ਰੋਈ ਨਹੀਂ। ਅੱਥਰੂ ਤਾਂ ਦਿੱਤੇ ਜੀ ਭਰ ਕੇ, ਪਰ ਪੂੰਝਣ ਵਾਲਾ ਕੋਈ ਨਹੀਂ। ਤਾਈਓਂ ਤਾਂ ਰੋ ਰੋ ਹੋ ਜਾਂਦਾ ਏ ਬੁਰਾ ਹਾਲ ਇਸ ਝੱਲੇ ਦਾ। ਰੱਬਾ ਵੇ ਤੇਰੀ ਦੁਨੀਆ ਵਿੱਚ ਮੇਰਾ ਜੀਅ ਨਹੀਂ ਲੱਗਦਾ ਕੱਲੇ ਦਾ।